ਸਤਿ ਸ਼੍ਰੀ ਅਕਾਲ ਜੀ। ਇੱਥੇ ਪਹਿਲੇ ਕੰਮ ਚੱਲ ਰਿਹਾ ਸੀ ਕੋਈ ਕੰਸਟਰਕਸ਼ਨ the, but ਕਿਸੇ ਨੂੰ ਵੀ ਨਹੀਂ ਪਤਾ ਕਿ ਇੱਥੇ ਕੀ ਬਣ ਰਿਹਾ ਸੀ। ਕੁਝ ਕੁ ਲੋਕ ਕਹਿ ਰਹੇ ਨੇ ਕਿ ਇੱਥੇ ਕੁਝ ਆਰਮੀ ਲੈ ਕੇ ਕੁਝ ਬਣ ਰਿਹਾ ਸੀ, ਉਹਦੀ ਸਹਿਮਤੀ 'ਚ ਨੇ। ਕੁਝ ਲੋਕ ਨੇ ਜਿਹੜੇ ਇਸ ਚੀਜ਼ ਨੂੰ ਸਹਿਮਤ ਨਹੀਂ ਕਰਦੇ ਤੇ ਅੱਜ ਆਪਣੇ ਨਾਲ ਮੌਜੂਦ ਨੇ ਜਿਹੜੇ ਇਸ ਚੀਜ਼ ਨੂੰ ਸਹਿਮਤ ਕਰਦੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਜਿਹੜਾ ਇੱਥੇ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਸੀ, ਪਹਿਲੇ ਤੇ ਇਹ ਸਾਡੀ ਆਡੀਅੰਸ ਨੂੰ ਜ਼ਰੂਰ ਦੱਸੋ ਕਿ ਕੰਮ ਕਿਸ ਚੀਜ਼ ਦਾ ਚੱਲ ਰਿਹਾ ਸੀ ਤੇ ਇਹਨੂੰ ਕਿਉਂ ਰੋਕਿਆ ਗਿਆ?
ਸਭ ਤੋਂ ਪਹਿਲਾਂ ਤਾਂ ਮੈਮ ਤੁਹਾਡਾ ਸ਼ੁਕਰੀਆ ਵੀ ਤੁਸੀਂ ਸਾਡੀ ਗੱਲ ਸੁਣਨ ਆਏ। ਤੇ ਮੈਮ, ਮੇਰਾ ਨਾਮ ਪ੍ਰਤੀਕ ਨਾਇਕ ਹੈ ਤੇ ਅਸੀਂ ABVP ਤੋਂ ਹਾਂ। ਤੇ ਮੈਮ, ਇੱਥੇ ਜਿਹੜਾ ਕੰਮ ਚੱਲ ਰਿਹਾ ਉਹ ਸਾਡੇ ਦੇਸ਼ ਦੀ ਗੱਲ ਹੋ ਰਹੀ ਹੈ। ਦੇਸ਼ ਦੀ ਗੱਲ ਕਿਵੇਂ ਹੋ ਰਹੀ ਹੈ? ਇੱਥੇ ਇੱਕ ਟੈਂਕ ਇੰਸਟਾਲ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਜਿਹੜੀ ਕਿ ਸਾਡੇ ਦੇਸ਼ ਦੇ ਫੌਜ ਸੈਨਾ ਹੈਗੀ ਹੈ, ਉਹਨਾਂ ਦੇ ਕਰੇਜ, ਉਹਨਾਂ ਦੇ ਜਿਹੜਾ ਸੈਕਰੀਫਾਈਸ ਹੈ, ਉਹਦਾ ਪ੍ਰਤੀਕ ਹੈਗਾ। ਤੇ ਮੈਮ, ਇਹ ਸਿਰਫ ਇੱਕ ਜਿਹੜੇ ਯੂਨੀਵਰਸਿਟੀ ਹੈ ਸਾਡਾ, ਇਹ ਇਕੱਲਾ ਇੱਕ ਅਕੈਡਮਿਕ ਅਦਾਰਾ ਨਹੀਂ ਹੈਗਾ। ਇਹਦੇ ਵਿੱਚ ਜਿਹੜਾ ਸਟੂਡੈਂਟ ਡੇਲੀ ਫਰੰਟ ਗੇਟ ਤੋਂ ਐਂਟਰ ਕਰਦਾ ਹੈ, ਮੈਂ ਮੰਨਦਾ ਉਹਨੂੰ ਇਹ ਭਾਵ ਦਿਲ 'ਚ ਰੱਖਣਾ ਚਾਹੀਦਾ ਵੀ ਸਾਡੇ ਦੇਸ਼ ਦੀ ਜਿਹੜੀ ਇੰਡੀਅਨ ਆਰਮੀ ਹੈ, ਸਾਡੇ ਵਾਸਤੇ ਉਹਦਾ ਕੀ ਵੈਲਿਊ ਹੈ, ਉਹਦੀ ਕੀ ਇੰਪੋਰਟੈਂਸ ਹੈਗੀ ਹੈ। ਤੇ ਮੈਮ, ਮੈਂ ਇਹ ਗੱਲ ਬਹੁਤ ਹੀ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਜੇ ਅੱਜ ਮੈਂ ਇਸ ਯੂਨੀਵਰਸਿਟੀ ਦੇ ਵਿੱਚ ਫ੍ਰੀਲੀ ਘੁੰਮ ਰਿਹਾ, ਫ੍ਰੀਲੀ ਪੜ੍ਹ ਪਾ ਰਿਹਾ, ਕਿਉਂਕਿ ਸਾਡੇ ਜਿਹੜੇ ਬਾਰਡਰ ਤੇ ਸਾਡੀ ਨੌਜਵਾਨ ਸੈਨਾ ਜਿਹੜੀ ਬੈਠੀ ਹੈਗੀ ਹੈ, ਉਹ ਆਪਣੇ ਕੰਧਾ ਤੋਂ ਕੰਧਾ ਮਿਲਾ ਕੇ ਦੇਸ਼ ਦੀ ਸੁਰੱਖਿਆ ਵਾਸਤੇ ਕੰਮ ਕਰ ਰਹੀ ਹੈ। ਮੈਮ, ਤੁਸੀਂ ਗੱਲ ਕਰੀ ਜਿਹੜੀ ਜਥੇਬੰਦੀਆਂ ਇਹਨਾਂ ਦਾ ਵਿਰੋਧ ਕਰ ਰਹੀਆਂ ਨੇ। ਮੈਡਮ, ਪਹਿਲੀ ਗੱਲ ਤਾਂ ਮੈਂ ਇਹਨਾਂ ਨੂੰ ਜਥੇਬੰਦੀ ਮੰਨਦਾ ਹੀ ਨਹੀਂ। ਇਹ ਉਹ ਦੇਸ਼ ਵਿਰੋਧੀ ਤਾਕਤਾਂ ਨੇ ਜੋ ਸ਼ੁਰੂ ਤੋਂ ਸਾਡੇ ਦੇਸ਼ ਦੀ ਜਿਹੜੀ ਰਿਸਪੈਕਟ ਹੈਗੀ ਉਹਨਾਂ ਨੂੰ ਡਾਊਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਉਹੀ ਲੋਕ ਨੇ ਜਿਹੜੇ JNU ਦੇ ਵਿੱਚ ਇੱਕ ਟੈਰਰਿਸਟ ਅਫਜ਼ਲ ਗੁਰੂ ਨੂੰ ਆਪਣਾ ਗੁਰੂ ਮੰਨਦੇ ਨੇ ਤੇ ਇਹ ਉਹੀ ਲੋਕ ਨੇ ਮੈਡਮ ਜਿਹੜੇ ਕਿ ਕਿਸੇ ਇੰਡੀਅਨ ਆਰਮੀ ਨੂੰ ਰੇਪਿਸਟ ਕਹਿੰਦੇ ਨੇ ਮੈਮ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਮੈਮ, ਇਹ ਕਿਸੇ ਵੀ ਪ੍ਰਕਾਰ ਦੀ ਜਥੇਬੰਦੀ 'ਚ ਨਹੀਂ ਆਉਂਦੇ। ਇਹ ਉਹ ਲੋਕ ਨੇ ਜਿਹੜੇ ਦੇਸ਼ ਦੇ ਟੁਕੜੇ ਟੁਕੜੇ ਕਰਨ ਦੀ ਗੱਲ ਕਰਦੇ ਨੇ। ਤੇ ਮੈਡਮ, ਮੈਂ ਇਸ ਟੈਂਕ ਦੇ ਸਪੋਰਟ ਦੇ ਵਿੱਚ ਖੜਾ ਕਿਉਂਕਿ ਇਹ ਮੇਰੇ ਵਾਸਤੇ ਇੱਕ ਦੇਸ਼ ਦੇ ਸਨਮਾਨ ਦਾ ਪ੍ਰਤੀਕ। ਸਾਡੇ ਯੂਨੀਵਰਸਿਟੀ ਦੇ ਵਿੱਚ Department of Defence and Strategic Studies ਹੈਗਾ, ਜਿਹੜੇ ਕਿ ਸਾਡੀ ਨੈਸ਼ਨਲ ਸਿਕਿਉਰਿਟੀ ਹੈ, ਦੇਸ਼ ਬਾਰੇ ਪੜ੍ਹਾਉਂਦਾ, ਇੰਡੀਅਨ ਆਰਮੀ ਕਿਵੇਂ ਆਪਣੇ ਆਪਰੇਸ਼ਨਸ ਕਰਦੀ ਹੈ, ਉਹਨਾਂ ਬਾਰੇ ਸਾਨੂੰ ਜਾਣਕਾਰੀ ਦਿੰਦਾ ਹੈ। ਤੇ ਮੈਡਮ, ਮੈਨੂੰ ਇਹ ਗੱਲ ਨਹੀਂ ਸਮਝ ਆ ਰਹੀ, ਇਸ 'ਚ ਇਹ ਤੁਕ ਦੇਣਾ ਕਿ ਇਹ ਅਕੈਡਮਿਕ ਅਦਾਰਾ ਹੈ, ਜਦ ਕਿ ਇੱਥੇ ਖੁਦ ਡਿਫੈਂਸ ਤੇ ਸਟ੍ਰੈਟੇਜਿਕ ਸਟੱਡੀਜ਼ ਦਾ ਅੱਡ ਤੋਂ ਡਿਪਾਰਟਮੈਂਟ ਹੈਗਾ, ਇਹ ਗੱਲ ਦਾ ਤੁਕ ਨਹੀਂ ਬਣਦਾ।
ਹੁਣ ਆਪਣੇ ਨਾਲ ਉਹ ਜਥੇਬੰਦੀਆਂ ਖੜੀਆਂ ਨੇ ਜਿਹੜੀ ਇਹ ਚੀਜ਼ ਕਹਿ ਰਹੇ ਨੇ ਕਿ ਇੱਥੇ ਕੰਮ ਨਹੀਂ ਹੋਣਾ ਚਾਹੀਦਾ। ਪਹਿਲੇ ਤੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗੀ ਕਿ ਜਿਹੜੇ ਕੰਮ ਹੈ ਕੰਸਟਰਕਸ਼ਨ ਦਾ, ਕਿਉਂ ਰੁਕਵਾਇਆ ਗਿਆ?
ਸਾਡੀ ਕੱਲ ਮੀਟਿੰਗ ਹੋਈ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਪ੍ਰਸ਼ਾਸਨ ਨਾਲ, ਇੱਕ ਅਨਅਫੀਸ਼ੀਅਲ ਮੀਟਿੰਗ ਸੀ, ਜਿਹਦੇ ਵਿੱਚ ਯੂਨੀਵਰਸਿਟੀ ਦੀਆਂ ਜਿੰਨੀਆਂ ਵੀ ਸੁਹਿਰਦ ਜਥੇਬੰਦੀਆਂ ਨੇ, ਲਗਭਗ ਸਾਰੀ ਜਥੇਬੰਦੀਆਂ ਨੇ ਇਸ ਚੀਜ਼ ਦਾ ਬਾਈਕਾਟ ਕੀਤਾ ਸੀਗਾ ਕਿ ਇੱਥੇ ਜਿਹੜਾ ਹੈਗਾ ਟੈਂਕ ਨਹੀਂ ਲੱਗਣਾ ਚਾਹੀਦਾ। ਔਰ ਟੈਂਕ ਕਿਉਂ ਨਹੀਂ ਲੱਗਣਾ ਚਾਹੀਦਾ, ਉਹਦੀ ਇੱਕ ਵਜ੍ਹਾ ਇਹ ਹੈ ਵੀ ਟੈਂਕ ਹੈ ਜਿਹੜਾ ਉਹ ਸਿੰਬਲ ਕਾਹਦਾ?
ਯੂਨੀਵਰਸਿਟੀ ਦਾ ਜੋ ਇੱਕ ਮੂਲ ਅਰਥ ਆ, ਉਹ ਕੀ ਆ? ਯੂਨੀਵਰਸਿਟੀ ਦਾ ਜਿਹੜਾ ਮੂਲ ਅਰਥ ਹੈ, ਉਹਦਾ ਸਿਧਾਂਤ ਹੈ ਜਿਹੜਾ ਯੂਨੀਵਰਸਿਟੀ ਦਾ, ਉਹ ਹੈਗਾ ਵੀ ਅਕਾਦਮਿਕਤਾ ਨੂੰ ਵਧਾਇਆ ਜਾਵੇ, ਜਿਹੜੀ ਕੋਈ ਕਲਚਰਲ ਇੰਟੀਗ੍ਰੇਸ਼ਨ ਆ ਉਹਨੂੰ ਵਧਾਇਆ ਜਾਵੇ, ਖੋਜ ਕਾਰਜ ਨੂੰ ਵਧਾਇਆ ਜਾਵੇ, ਨਾ ਕਿ ਇੱਥੇ ਜਿਹੜੇ ਇਹ ਇੱਕ ਤਰ੍ਹਾਂ ਦੇ ਅਜਿਹੇ ਸਿੰਬਲ, ਇਹ ਸਿੰਬਲ ਦਾ ਅਰਥ ਕੀ ਹੈ ਇੱਥੇ ਯੂਨੀਵਰਸਿਟੀ ਅਦਾਰੇ ਵਿੱਚ, ਇਹ ਸਿੰਬਲ ਇੱਥੇ ਕੀ ਕਰ ਰਿਹਾ? ਦੂਜਾ, ਅਗਰ ਯੂਨੀਵਰਸਿਟੀ ਨੂੰ ਜਾਂ ਪ੍ਰਸ਼ਾਸਨ ਨੂੰ ਇਦਾਂ ਦਾ ਕੁਝ ਹੈ, ਜਿਵੇਂ ਇਹ ਇੱਕ ਲੌਜਿਕ ਆਇਆ ਸੀਗਾ ਵੀ ਇਹਦੇ ਨਾਲ ਪੰਜਾਬ ਦੇ ਜਿਹੜੇ ਯੂਥ ਹੈ ਉਹਨੂੰ ਅਸੀਂ ਆਰਮਡ ਫੋਰਸਸ ਦੇ ਵਿੱਚ ਜਾਣ ਲਈ ਮੋਟੀਵੇਟ ਕਰਨਾ ਚਾਹੁੰਦੇ ਹਾਂ, ਤਾਂ ਪੰਜਾਬ ਨੂੰ ਆਰਮਡ ਫੋਰਸਸ ਦੇ ਵਿੱਚ ਜਾਣ ਲਈ ਮੋਟੀਵੇਟ ਕਰਨ ਦੀ ਲੋੜ ਨਹੀਂ ਹੈਗੀ। ਲਗਭਗ 2.5% ਪੋਪੂਲੇਸ਼ਨ ਦੇ ਵਿੱਚ ਪੰਜਾਬੀਆਂ ਦੀਆਂ ਪੂਰੀਆਂ ਜਿਹੜੀਆਂ ਮਤਲਬ ਕਿ ਜਿੰਨੀਆਂ ਵੀ ਸ਼ਹਾਦਤਾਂ ਨੇ ਹਿੰਦੁਸਤਾਨ ਦੀਆਂ, ਉਹਦੇ ਵਿੱਚ ਲਗਭਗ 10% ਹਿੱਸਾ ਜਿਹੜਾ ਹੈਗਾ ਉਹ। ਤਾਂ ਇਹ ਕੋਈ ਇਹ ਲੌਜਿਕ ਨਹੀਂ ਹੈਗਾ ਵੀ ਸਾਨੂੰ ਮਤਲਬ ਪੰਜਾਬੀਆਂ ਨੂੰ ਮੋਟੀਵੇਟ ਕਰਨਾ ਚਾਹੁੰਦੇ ਨੇ। ਕਿਸੇ ਤਰ੍ਹਾਂ ਦਾ ਸਿੰਬਲ ਆਫ ਨੌਲੇਜ ਲਾਇਆ ਜਾ ਸਕਦਾ। ਸਾਡੀ ਯੂਨੀਵਰਸਿਟੀ ਭਾਸ਼ਾ ਦੇ ਨਾਂ ਤੇ ਬਣੀ ਹੋਈ ਆ। 35 ਅੱਖਰੀ ਲਾਈ ਜਾ ਸਕਦੀ ਹੈ ਇੱਥੇ। 35 ਅੱਖਰੀ ਦਾ ਕੋਈ ਕਿਸੇ ਤਰ੍ਹਾਂ ਦਾ ਸਿੰਬਲ ਹੈ, ਕੋਈ ਵੱਡੀ ਤਖਤੀ ਹੈ, ਕਿਸ ਤਰ੍ਹਾਂ ਦਾ ਕੋਈ ਵੀ ਇਦਾਂ ਸਿੰਬਲ ਲਾਏ ਜਾ ਸਕਦੇ ਨੇ ਜਿਹਦੇ ਨਾਲ ਵਿਦਿਆਰਥੀਆਂ ਨੂੰ ਉਤਸ਼ਾਹ ਮਿਲੇ। ਹੁਣ ਟੈਂਕ ਆਪਦੇ ਆਪ 'ਚ ਕੀ ਹੁੰਦੇ ਨੇ? ਟੈਂਕ ਮਤਲਬ ਇੱਕ ਤਰ੍ਹਾਂ ਦੀ ਚੜ੍ਹਤ, ਯੁੱਧ, ਵਾਰ। ਇਹ ਚੀਜ਼ਾਂ ਕੀ ਨੇ? ਇਹ ਚੀਜ਼ਾਂ ਮਾਨਸਿਕ ਤਣਾਅ ਪੈਦਾ ਕਰਨ ਵਾਲੀਆਂ ਨੇ। ਕੋਈ ਐਸੀ ਚੀਜ਼ ਲੱਗੀ ਹੋਵੇ ਜਿੱਥੋਂ ਵਿਦਿਆਰਥੀ ਪ੍ਰੇਰਿਤ ਹੋਣ। ਜਿਵੇਂ ਤੁਸੀਂ ਕਿਹਾ ਵੀ ਯੂਨੀਵਰਸਿਟੀ 'ਚ ਇੱਕ ਡਿਫੈਂਸ ਡਿਪਾਰਟਮੈਂਟ ਆ, ਤਾਂ ਡਿਫੈਂਸ ਡਿਪਾਰਟਮੈਂਟ ਦੀ ਹਾਲਾਤ ਇਹ ਆ ਕਿ ਡਿਫੈਂਸ ਡਿਪਾਰਟਮੈਂਟ ਦੀਆਂ ਜਿਹੜੀਆਂ ਛੱਤਾਂ ਨੇ ਉਹ ਪਾਣੀ ਨਾਲ ਚੋ ਰਹੀਆਂ ਨੇ। ਵਿਦਿਆਰਥੀਆਂ ਨੂੰ ਕਿਸੇ ਤਰ੍ਹਾਂ ਦੇ ਐਕਸਪੋਜ਼ਰ ਲਈ ਬਾਹਰ ਟ੍ਰਿਪ ਨਹੀਂ ਕਰਾਏ ਜਾਂਦੇ। ਉਹ ਵੀ ਇੱਕ ਪੱਖ ਆ। ਤਾਂ ਇਹ ਡਿਫੈਂਸ ਡਿਪਾਰਟਮੈਂਟ ਦੀ ਆੜ 'ਚ ਪ੍ਰੋਫੈਸਰ ਵੀ ਪੂਰੇ ਨਹੀਂ ਹੈਗੇ, ਫੈਕਲਟੀ ਦੀ ਘਾਟ ਆ। ਤਾਂ ਇਹ ਹੋਰ ਬਹੁਤ ਸਾਰੀਆਂ ਸਮੱਸਿਆਵਾਂ ਨੇ ਯੂਨੀਵਰਸਿਟੀ 'ਚ ਜਿਨ੍ਹਾਂ ਧਿਆਨ ਦੇਣ ਦੀ ਲੋੜ ਆ। ਅਸੀਂ ਬਾਰ-ਬਾਰ ਇਹ ਗੱਲ ਕਰ ਰਹੇ ਹਾਂ ਵੀ ਜਿਹੜੀ ਯੂਨੀਵਰਸਿਟੀ ਆ ਉਹਦੇ ਵਿੱਚ ਸਿਰਫ ਖੋਜ ਕਾਰਜ ਹੋਣੇ ਚਾਹੀਦੇ ਨੇ। ਉਹਦੇ ਵਿੱਚ ਇਦਾਂ ਦੀਆਂ ਚੀਜ਼ਾਂ ਲਿਆ ਕੇ ਵਿਦਿਆਰਥੀਆਂ ਦਾ ਧਿਆਨ ਭਟਕਾਉਣਾ, ਵਿਦਿਆਰਥੀਆਂ ਨੂੰ ਕਿਸੇ ਹੋਰ ਤਰ੍ਹਾਂ ਦੇ ਵਿਚਾਰ 'ਚ ਸ਼ਾਮਿਲ ਕਰਨਾ। ਆਪਾਂ ਗੱਲ ਕਰ ਰਹੇ ਸਿੰਬਲ ਦੀ। ਸਿੰਬਲ ਆਪਦੇ ਆਪ 'ਚ ਬਹੁਤ ਵੱਡੀਆਂ ਮਤਲਬ ਇੱਕ ਸਾਡੇ ਮਨ ਉੱਪਰ ਪ੍ਰਭਾਵ ਪਾਉਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ। ਇਹ ਜਿਹੜਾ ਟੈਂਕ ਹੈ, ਸਿੰਬਲ ਕਾਹਦਾ? ਇਹ ਯੁੱਧ ਦਾ ਸਿੰਬਲ ਆ, ਟਕਰਾਅ ਦਾ ਸਿੰਬਲ ਆ, ਚੜ੍ਹਤ ਦਾ ਸਿੰਬਲ ਆ। ਤੇ ਵਿਦਿਅਕ ਅਦਾਰਿਆਂ ਵਿੱਚ ਇਹ ਨਹੀਂ ਹੁੰਦਾ ਵੀ ਕਿਸੇ ਤਰ੍ਹਾਂ ਦੀ ਚੜ੍ਹਤ ਜਾਂ ਇਦਾਂ ਦੀ ਨੁਮਾਇਸ਼ ਕੀਤੀ ਜਾਵੇ। ਇਹਦੀ ਨੁਮਾਇਸ਼ ਦੀ ਜ਼ਰੂਰਤ ਨਹੀਂ ਹੈਗੀ। ਆਪਾਂ ਪਹਿਲਾਂ ਵੀ ਗੱਲ ਕਰੀ ਹੈ ਕਿ ਜੇ ਨੁਮਾਇਸ਼ ਕਰਨੀ ਹੈ ਤਾਂ ਕਿਸੇ ਚੰਗੇ ਵਿਗਿਆਨਿਕ ਦੀ ਤਸਵੀਰ, ਕੋਈ ਮੂਰਤੀ ਲਾਈ ਜਾ ਸਕਦੀ ਹੈ, ਕੋਈ ਸਿੰਬਲ ਆਫ ਨੌਲੇਜ ਜਿਹੜਾ ਹੈਗਾ ਇੱਥੇ ਐਸਟੈਬਲਿਸ਼ ਕੀਤਾ ਜਾ ਸਕਦਾ।